ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬਾਂ ਦੀ ਕਿਰਪਾ ਨਾਲ ਦਾਸ ਤੁਹਾਨੂੰ ਇਹ ਦੱਸਣ ਲੱਗਿਆ ਹੈ ਕਿ ਪਾਠ ਜਾਂ ਨਿਤਨੇਮ ਕਰਨ ਲੱਗੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਪਾਠ ਜਾਂ ਨਿਤਨੇਮ ਕਰਨ ਦੀ ਕੀ ਗੁਰਮਤਿ ਮਰਿਆਦਾ ਹੈ। ਕਈ ਲੋਕ ਫੋਕੇ ਵਹਿਮਾਂ ਭਰਮਾਂ ਵਾਲੀਆਂ ਗੱਲਾਂ ਨੂੰ ਤਾਂ ਬਹੁਤ ਧਿਆਨ ਵਿੱਚ ਰੱਖਦੇ ਹਨ, ਪਰ ਨਿਤਨੇਮ ਕਿਵੇਂ ਕਰਨਾ ਹੈ ਉਹ ਇਸ ਗੱਲ ਵੱਲ ਕੋਈ ਧਿਆਨ ਨਹੀਂ ਕਰਦੇ। ਲੋਕ ਇਹਨਾਂ ਗੱਲਾਂ ਵੱਲ ਬੜਾ ਧਿਆਨ ਦਿੰਦੇ ਹਨ, ਜਿਵੇਂ ਕਿ ਵੀਰਵਾਰ ਨੂੰ ਕੱਪੜੇ ਨਹੀਂ ਧੋਣੇ, ਮੰਗਲਵਾਰ ਨੂੰ ਕੇਸੀ ਨਹੀਂ ਨਹਾਉਣਾ, ਸ਼ਨੀਵਾਰ ਨੂੰ ਨਹੁੰ ਨਹੀਂ ਕੱਟਣੇ, ਵੀਰਵਾਰ ਨੂੰ ਕੁੜੀ ਨੇ ਪੇਕੇ ਘਰ ਤੋਂ ਸਹੁਰੇ ਘਰ ਨਹੀਂ ਆਉਣਾ। ਜ਼ਿਆਦਾਤਰ ਲੋਕ ਇਹਨਾਂ ਗੱਲਾਂ ਦਾ ਤਾਂ ਬਹੁਤ ਧਿਆਨ ਰੱਖਦੇ ਹਨ, ਪਰ ਜੋ ਸਭ ਤੋਂ ਕੀਮਤੀ ਚੀਜ਼ ਗੁਰੂ ਸਾਹਿਬਾਂ ਨੇ ਸਾਨੂੰ ਬਖਸ਼ੀ ਹੈ, ਗੁਰਬਾਣੀ ਨਿਤਨੇਮ ਪਾਠ, ਉਸ ਨੂੰ ਕਰਨ ਲੱਗੇ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਸ ਬਾਰੇ ਸਾਨੂੰ ਕੋਈ ਪਤਾ ਨਹੀਂ ਹੈ ਕਿ ਸਾਨੂੰ ਕਿੰਨੇ ਵਜੇ ਉੱਠ ਕੇ ਨਿਤਨੇਮ ਕਰਨਾ ਚਾਹੀਦਾ ਹੈ, ਕਿ ਨਿਤਨੇਮ ਕਰਨ ਤੋਂ ਪਹਿਲਾਂ ਸਾਨੂੰ ਕੇਸੀ ਇਸ਼ਨਾਨ ਕਰਨਾ ਚਾਹੀਦਾ ਹੈ ਜਾਂ ਕੱਲੇ ਪਿੰਡੇ ਹੀ ਨਹਾ ਲੈਣਾ ਚਾਹੀਦਾ ਹੈ। ਨਿਤਨੇਮ ਕਿੱਥੇ ਬੈਠ ਕੇ ਕਰਨਾ ਚਾਹੀਦਾ ਹੈ, ਕੀ ਨਿਤਨੇਮ ਬੈੱਡ ਜਾਂ ਸੋਫੇ ਤੇ ਵੀ ਬੈਠ ਕੇ ਕਰ ਸਕਦੇ ਹਾਂ, ਕੀ ਨਿਤਨੇਮ ਥੱਲੇ ਬੈਠ ਕੇ ਹੀ ਕਰਨਾ ਜ਼ਰੂਰੀ ਹੈ, ਕੀ ਨਿਤਨੇਮ ਕਰਨ ਲਈ ਅਲੱਗ ਕਮਰਾ ਹੋਣਾ ਚਾਹੀਦਾ ਹੈ। ਜਿਹੜੇ ਲੋਕ ਨਿਤਨੇਮ ਬੈੱਡ ਜਾਂ ਸੋਫੇ ਤੇ ਬੈਠ ਕੇ ਕਰਦੇ ਹਨ, ਉਸ ਨਾਲ ਕੀ ਹੁੰਦਾ ਹੈ, ਕੀ ਧੂਫ ਜੋਤ ਲਗਾਉਣੀ ਜ਼ਰੂਰੀ ਹੈ, ਨਿਤਨੇਮ ਕਰਨ ਦਾ ਸਭ ਤੋਂ ਜ਼ਿਆਦਾ ਫਲ ਕਿਸ ਤਰ੍ਹਾਂ ਮਿਲਦਾ ਹੈ, ਕੀ ਨਿਤਨੇਮ ਕਰਨ ਤੋਂ ਪਹਿਲਾਂ ਅਸੀਂ ਕੁਝ ਖਾ ਪੀ ਸਕਦੇ ਹਾਂ। ਇਹਨਾਂ ਸਭ ਗੱਲਾਂ ਦਾ ਜਵਾਬ ਤੁਸੀਂ ਇਸ ਵੀਡੀਓ ਵਿੱਚ ਸੁਣੋਗੇ। ਸਾਧ ਸੰਗਤ ਜੀ, ਇਹ ਗੱਲਾਂ ਤਾਂ ਬਹੁਤ ਛੋਟੀਆਂ ਹਨ, ਪਰ ਇਹਨਾਂ ਛੋਟੀਆਂ ਗੱਲਾਂ ਨਾਲ ਫਰਕ ਬਹੁਤ ਵੱਡਾ ਪੈਂਦਾ ਹੈ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਸਾਧ ਸੰਗਤ ਜੀ, ਕਬੀਲਦਾਰ ਗ੍ਰਸਤੀ ਬੰਦੇ ਦੇ ਲਈ ਅੰਮ੍ਰਿਤ ਵੇਲਾ ਤਿੰਨ ਵਜੇ ਤੋਂ ਸੱਤ ਵਜੇ ਤੱਕ ਹੁੰਦਾ ਹੈ। ਕਬੀਲਦਾਰ ਗ੍ਰਸਤੀ ਬੰਦੇ ਨੂੰ ਤਿੰਨ ਵਜੇ ਅੰਮ੍ਰਿਤ ਵੇਲੇ ਉੱਠ ਕੇ ਢਾਈ ਘੰਟੇ ਨਿਤਨੇਮ ਕਰਨਾ ਚਾਹੀਦਾ ਹੈ ਜਾਂ ਚਾਰ ਵਜੇ ਉੱਠ ਕੇ ਢਾਈ ਘੰਟੇ ਨਿਤਨੇਮ ਕਰਨਾ ਚਾਹੀਦਾ ਹੈ। ਜੇ ਤਿੰਨ ਵਜੇ ਜਾਂ ਚਾਰ ਵਜੇ ਨਹੀਂ ਉੱਠ ਸਕਦੇ ਤਾਂ ਪੰਜ ਵਜੇ ਜ਼ਰੂਰ ਉੱਠਣਾ ਚਾਹੀਦਾ ਹੈ ਤੇ ਢਾਈ ਘੰਟੇ ਨਿਤਨੇਮ ਕਰਨਾ ਚਾਹੀਦਾ ਹੈ। ਨਿਤਨੇਮ ਕਰਨ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰੂ ਸਾਹਿਬਾਂ ਨੇ ਗੁਰਬਾਣੀ ਦੇ ਵਿੱਚ ਫਰਮਾਇਆ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਹ ਗੁਰੂ ਸਾਹਿਬਾਂ ਨੇ ਵਰ ਦਿੱਤਾ ਹੋਇਆ ਹੈ, ਜਿਹੜਾ ਵੀ ਮਨੁੱਖ ਕੇਸੀ ਇਸ਼ਨਾਨ ਕਰਕੇ ਨਿਤਨੇਮ ਕਰਦਾ ਹੈ, ਉਸ ਦਾ ਮਨ ਤੇ ਤਨ ਅਰੋਗ ਹੋ ਜਾਂਦਾ ਹੈ। ਹੁਣ ਕਈ ਲੋਕ ਕਹਿਣਗੇ ਕਿ ਇਸ ਪੰਕਤੀ ਦੇ ਵਿੱਚ ਕੇਸੀ ਇਸ਼ਨਾਨ ਤਾਂ ਨਹੀਂ ਲਿਖਿਆ ਹੋਇਆ, ਪਰ ਪਹਿਲੇ ਸਮਿਆਂ ਵਿੱਚ ਇਸ਼ਨਾਨ ਦਾ ਮਤਲਬ ਹੁੰਦਾ ਸੀ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਨਹਾਉਣਾ। ਲੋਕ ਉਸ ਸਮੇਂ ਇੰਨੇ ਚੁਸਤ ਚਲਾਕ ਨਹੀਂ ਹੁੰਦੇ ਸਨ। ਪਹਿਲੇ ਸਮਿਆਂ ਵਿੱਚ ਲੋਕ ਹਰ ਰੋਜ਼ ਹੀ ਕੇਸੀ ਇਸ਼ਨਾਨ ਕਰਦੇ ਸਨ। ਇਹ ਤਾਂ ਥੋੜ੍ਹੇ ਸਮੇਂ ਤੋਂ ਹੀ ਲੋਕਾਂ ਨੇ ਇਹ ਗੱਲ ਬਣਾ ਲਈ ਹੈ ਕਿ ਇਕੱਲੇ ਪਿੰਡੇ ਹੀ ਨਹਾ ਲਵੋ, ਸਿਰ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਹੈ। ਇਸ ਤਰ੍ਹਾਂ ਨਹਾਉਣ ਨੂੰ ਕੁੱਤਾ ਇਸ਼ਨਾਨ ਕਰਨਾ ਕਹਿੰਦੇ ਹਨ। ਕੁੱਤਾ ਕਦੇ ਵੀ ਆਪਣਾ ਸਿਰ ਪਾਣੀ ਵਿੱਚ ਨਹੀਂ ਡਬੋਂਦਾ, ਪਰ ਉਹ ਤਾਂ ਇੱਕ ਜਾਨਵਰ ਹੈ, ਉਸ ਨੂੰ ਸਮਝ ਨਹੀਂ ਹੈ, ਨਾ ਹੀ ਉਹ ਨਿਤਨੇਮ ਕਰ ਸਕਦਾ ਹੈ। ਕੇਸੀ ਇਸ਼ਨਾਨ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਹਰ ਰੋਜ਼ ਹੀ ਅਸੀਂ ਸਿਰ ਨੂੰ ਸਾਬਣ ਜਾਂ ਸ਼ੈਂਪੂ ਲਗਾਉਣਾ ਹੈ। ਬਸ ਹਰ ਰੋਜ਼ ਸਿਰ ਵਿੱਚ ਪਾਣੀ ਪਾਉਣਾ ਜ਼ਰੂਰੀ ਹੈ। ਹਰ ਰੋਜ਼ ਸਿਰ ਦੇ ਵਿੱਚ ਪਾਣੀ ਪਾਉਣ ਦੇ ਨਾਲ ਬੰਦੇ ਦਾ ਬੀ ਪੀ ਹਾਈ ਨਹੀਂ ਹੁੰਦਾ, ਸਿਰ ਦਰਦ ਨਹੀਂ ਹੁੰਦਾ, ਦਿਮਾਗ ਨੂੰ ਰੈਸਟ ਮਿਲਦੀ ਹੈ, ਸਿਰ ਦੀ ਹਰ ਰੋਜ਼ ਸਫਾਈ ਹੁੰਦੀ ਹੈ। ਜੇ ਕਿਸੇ ਦੇ ਨੱਕ ਵਿੱਚੋਂ ਖੂਨ ਆਉਣ ਲੱਗ ਜਾਂਦਾ ਹੈ, ਜਿਸ ਨੂੰ ਆਪਾਂ ਕਹਿੰਦੇ ਹਾਂ ਕਿ ਨਕਸੀਦ ਫੁੱਟ ਪਈ, ਜੇ ਕਿਸੇ ਦੇ ਨਕਸੀਦ ਫੁੱਟ ਪਵੇ ਤਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਫਟਾਫਟ ਉਸਦੇ ਸਿਰ ਵਿੱਚ ਪਾਣੀ ਪਾਉਂਦੇ ਹਾਂ, ਜਿਸ ਨਾਲ ਨੱਕ ਵਿੱਚੋਂ ਖੂਨ ਆਉਣਾ ਬੰਦ ਹੋ ਜਾਂਦਾ ਹੈ। ਕੇਸੀ ਇਸ਼ਨਾਨ ਕਰਨ ਦੇ ਹੋਰ ਵੀ ਅਨੇਕਾਂ ਹੀ ਫਾਇਦੇ ਹਨ। ਇਸ ਨਾਲ ਦਿਮਾਗ ਠੰਡਾ ਤੇ ਸ਼ਾਂਤ ਰਹਿੰਦਾ ਹੈ, ਬੰਦੇ ਨੂੰ ਜ਼ਿਆਦਾ ਕ੍ਰੋਧ ਨਹੀਂ ਆਉਂਦਾ। ਇਸੇ ਕਰਕੇ ਗੁਰੂ ਸਾਹਿਬਾਂ ਨੇ ਫਰਮਾਇਆ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ।
ਕੇਸੀ ਇਸ਼ਨਾਨ ਕਰਨ ਨਾਲ ਬੰਦੇ ਦਾ ਸਰੀਰ ਸਿਰ ਤੋਂ ਲੈ ਕੇ ਪੈਰਾਂ ਤੱਕ ਸੁੱਚਾ ਹੋ ਜਾਂਦਾ ਹੈ ਤੇ ਕੀਟਾਣੂ ਰਹਿਤ ਹੋ ਜਾਂਦਾ ਹੈ, ਜਿਸ ਨਾਲ ਪਾਠ ਕਰਦੇ ਹੋਏ ਬੰਦੇ ਦੀ ਸੁਰਤੀ ਬਿਰਤੀ ਪਰਮਾਤਮਾ ਦੇ ਨਾਲ ਜ਼ਿਆਦਾ ਜੁੜਦੀ ਹੈ। ਜਿਹੜਾ ਬੰਦਾ ਕੇਸੀ ਇਸ਼ਨਾਨ ਨਹੀਂ ਕਰਦਾ, ਉਹ ਇਹ ਨਾ ਸਮਝੇ ਕਿ ਮੈਂ ਇਸ਼ਨਾਨ ਕੀਤਾ ਹੈ, ਉਹ ਇਹ ਸਮਝੇ ਕਿ ਮੈਂ ਗੁਰੂ ਸਾਹਿਬਾਂ ਦਾ ਹੁਕਮ ਨਾ ਮੰਨ ਕੇ ਆਪਣੀ ਮਨਮਤ ਵਰਤੀ ਹੈ। ਜਦੋਂ ਬੰਦਾ ਆਪਣੀ ਮਨਮਤ ਵਰਤਦਾ ਹੈ ਤਾਂ ਗੁਰਬਾਣੀ ਵਿੱਚ ਜੋ ਲਿਖਿਆ ਹੋਇਆ ਹੈ ਉਹ ਸੱਤ ਨਹੀਂ ਹੁੰਦਾ, ਕਿਉਂਕਿ ਉੱਥੇ ਸ਼ਕਤੀ ਨਹੀਂ ਆਉਂਦੀ। ਹੁਣ ਕਈ ਲੋਕ ਇਸ ਗੱਲ ਉੱਪਰ ਕਿੰਤੂ ਪਰੰਤੂ ਕਰਦੇ ਹਨ ਕਿ ਇਹ ਸਭ ਵਹਿਮ ਭਰਮ ਹਨ, ਕੇਸੀ ਇਸ਼ਨਾਨ ਕਰਨਾ ਕੋਈ ਜ਼ਰੂਰੀ ਨਹੀਂ ਹੈ। ਕਈ ਤਾਂ ਕਹਿੰਦੇ ਹਨ ਕਿ ਇਸ਼ਨਾਨ ਕਰਨ ਦੀ ਵੀ ਕੋਈ ਲੋੜ ਨਹੀਂ ਹੈ। ਹੁਣ ਜੇ ਇਸ ਗੱਲ ਉੱਪਰ ਦਾਸ ਤੁਹਾਨੂੰ ਸਮਝਾਉਣ ਲੱਗ ਜਾਵੇ ਤਾਂ ਕਈ ਘੰਟੇ ਲੱਗ ਜਾਣਗੇ, ਕਿਉਂਕਿ ਦਾਸ ਕੋਲ ਕੋਈ ਕਿਤਾਬੀ ਗੱਲਾਂ ਨਹੀਂ ਹਨ, ਦਾਸ ਕੋਲ ਪ੍ਰੈਕਟੀਕਲ ਗੱਲਾਂ ਹਨ ਜੋ ਦਾਸ ਨੇ ਖੁਦ ਆਪਣੀਆਂ ਅੱਖਾਂ ਨਾਲ ਦੇਖੀਆਂ ਹੋਈਆਂ ਹਨ। ਜੇ ਤੁਸੀਂ ਕੇਸੀ ਇਸ਼ਨਾਨ ਕਰਕੇ ਸੁੱਚੇ ਵਸਤਰ ਪਾ ਕੇ ਪਾਠ ਨਹੀਂ ਕਰਦੇ ਤਾਂ ਸ਼ਕਤੀ ਤੁਹਾਡੇ ਕੋਲ ਨਹੀਂ ਆਉਂਦੀ। ਸ਼ਕਤੀ ਦਾ ਮਤਲਬ ਹੈ ਕਿ ਸਿੰਘ ਸ਼ਹੀਦ ਦੇਵਤੇ, ਕਿਉਂਕਿ ਇਹ ਸਿੰਘ ਸ਼ਹੀਦ ਦੇਵਤੇ ਬਹੁਤ ਹੀ ਜ਼ਿਆਦਾ ਸੁੱਚਮਤਾ ਵਾਲੀ ਜਗ੍ਹਾ ਤੇ ਹੀ ਜਾਂਦੇ ਹਨ, ਜਿੱਥੇ ਬਹੁਤ ਜ਼ਿਆਦਾ ਪਵਿੱਤਰਤਾ ਹੁੰਦੀ ਹੈ। ਜਦੋਂ ਅਸੀਂ ਪਾਠ ਕਰਦੇ ਹਾਂ ਜਾਂ ਨਾਮ ਜਪਦੇ ਹਾਂ ਤਾਂ ਉਸ ਪਾਠ ਨੂੰ ਸੁਣਨ ਲਈ ਸਿੰਘ ਸ਼ਹੀਦ ਦੇਵਤੇ ਆਉਣ ਲੱਗ ਜਾਂਦੇ ਹਨ। ਫਿਰ ਇਹੀ ਸਿੰਘ ਸ਼ਹੀਦ ਦੇਵਤੇ ਸਾਡੇ ਰੁਕੇ ਹੋਏ ਕੰਮਾਂ ਨੂੰ ਰਾਸ ਕਰਦੇ ਹਨ। ਇਸ ਨੂੰ ਹੀ ਕਹਿੰਦੇ ਹਨ ਕਿ ਪ੍ਰਮਾਤਮਾ ਨੇ ਸਾਡੀ ਅਰਦਾਸ ਸੁਣ ਲਈ ਤੇ ਸਾਡਾ ਫਲਾਣਾ ਕੰਮ ਬਣ ਗਿਆ। ਪਰ ਇਹ ਇੱਕ ਦਿਨ ਕੇਸੀ ਇਸ਼ਨਾਨ ਕਰਕੇ ਪਾਠ ਕਰਨ ਨਾਲ ਨਹੀਂ ਹੋ ਜਾਂਦਾ, ਇਹ ਤੁਹਾਡੇ ਪੁੰਨਾਂ ਤੇ ਡਿਪੈਂਡ ਕਰਦਾ ਹੈ। ਹੁਣ ਕਈ ਵਿਚਾਰੇ ਨਿੰਦਕ ਇਹਨਾਂ ਗੱਲਾਂ ਨੂੰ ਗੱਪਾਂ ਦੱਸਦੇ ਹਨ, ਪਰ ਗੁਰੂ ਸਾਹਿਬਾਂ ਦੀ ਕਿਰਪਾ ਨਾਲ ਜੇ ਦਾਸ ਨਿੰਦਕਾਂ ਨੂੰ ਇਹ ਪੁੱਛੇ ਕਿ ਤੁਸੀਂ ਹਰ ਰੋਜ਼ ਮੋਬਾਈਲ ਚਲਾਉਂਦੇ ਹੋ, ਕਾਰ, ਸਕੂਟਰ, ਮੋਟਰਸਾਈਕਲ ਚਲਾਉਂਦੇ ਹੋ, ਤੁਹਾਡੇ ਘਰ ਵਿੱਚ ਫਰਿੱਜ, ਟੀਵੀ, ਏਸੀ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਕੀ ਲੱਗਿਆ ਹੋਇਆ ਹੈ ਜਿਸ ਨਾਲ ਇਹ ਚੱਲਦੀਆਂ ਹਨ? ਮੋਬਾਈਲ ਦੇ ਵਿੱਚ ਆਵਾਜ਼ ਕਿਸ ਤਰ੍ਹਾਂ ਆਉਂਦੀ ਹੈ? ਜਦੋਂ ਅਸੀਂ ਕਿਸੇ ਨੂੰ ਫੋਨ ਕਰਦੇ ਹਾਂ, ਇੱਕ ਬੰਦਾ ਕੈਨੇਡਾ ਬੈਠਾ ਹੈ, ਇੱਕ ਬੰਦਾ ਇੰਡੀਆ ਵਿੱਚ ਬੈਠਾ ਹੈ, ਕਿਸ ਪ੍ਰੋਸੈਸ ਦੇ ਨਾਲ ਇੰਨੀ ਦੂਰ ਤੋਂ ਆਵਾਜ਼ ਆਉਂਦੀ ਹੈ? ਅਸੀਂ ਕੈਨੇਡਾ ਦੇ ਵਿੱਚ ਬੈਠੇ ਬੰਦੇ ਦੇ ਨਾਲ ਇਸ ਤਰ੍ਹਾਂ ਗੱਲ ਕਰ ਲੈਂਦੇ ਹਾਂ ਜਿਵੇਂ ਬੰਦਾ ਸਾਡੇ ਸਾਹਮਣੇ ਬੈਠਾ ਹੈ, ਜਾਂ ਬੰਦਾ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠਾ ਹੋਵੇ। ਇਸ ਦੇ ਪਿੱਛੇ ਕੀ ਪ੍ਰੋਸੈਸ ਹੈ? ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਇਹ ਵੀ ਕੋਈ ਚਮਤਕਾਰ ਤੋਂ ਘੱਟ ਗੱਲ ਨਹੀਂ ਹੈ, ਜਦ ਕਿ ਇਸ ਚੀਜ਼ ਨੂੰ ਬੰਦੇ ਨੇ ਹੀ ਬਣਾਇਆ ਹੈ। ਹੁਣ ਇਸ ਗੱਲ ਦਾ ਜਵਾਬ ਕੋਈ ਵੀ ਆਮ ਬੰਦਾ ਨਹੀਂ ਦੇ ਸਕਦਾ। ਸਾਨੂੰ ਕਿਸੇ ਐਕਸਪਰਟ ਤੋਂ ਜਾਣਕਾਰੀ ਲੈਣੀ ਪਵੇਗੀ ਜਾਂ ਕਿਸੇ ਕਿਤਾਬ ਵਿੱਚੋਂ ਪੜ੍ਹਨਾ ਪਵੇਗਾ, ਪਰ ਫੇਰ ਵੀ ਆਮ ਬੰਦੇ ਨੂੰ ਇਸ ਦੀ ਸਮਝ ਨਹੀਂ ਲੱਗਦੀ। ਇਸ ਤਰ੍ਹਾਂ ਦੀਆਂ ਲੱਖਾਂ ਹੀ ਉਦਾਹਰਨਾਂ ਦਾਸ ਤੁਹਾਨੂੰ ਦੇ ਸਕਦਾ ਹੈ, ਜਦ ਕਿ ਇਹ ਦੁਨਿਆਵੀ ਚੀਜ਼ਾਂ ਹਨ ਜਿਹੜੀਆਂ ਕਿ ਅਸੀਂ ਕਿੰਨੇ ਸਾਲਾਂ ਤੋਂ ਹਰ ਰੋਜ਼ ਇਸਤੇਮਾਲ ਕਰਦੇ ਆ ਰਹੇ ਹਾਂ। ਕਹਿਣ ਦਾ ਭਾਵ ਇਹ ਸਭ ਚੀਜ਼ਾਂ ਕਿਸ ਤਰ੍ਹਾਂ ਕੰਮ ਕਰਦੀਆਂ ਹਨ, ਸਾਨੂੰ ਨਹੀਂ ਪਤਾ, ਜਦ ਕਿ ਇਹ ਸਭ ਚੀਜ਼ਾਂ ਨੂੰ ਬੰਦਾ ਹੀ ਬਣਾਉਂਦਾ ਹੈ। ਜਦੋਂ ਸਾਨੂੰ ਇਹ ਮਾਮੂਲੀ ਚੀਜ਼ਾਂ ਦੇ ਪਿੱਛੇ ਕੀ ਪ੍ਰੋਸੈਸ ਹੁੰਦਾ ਹੈ, ਇਸ ਬਾਰੇ ਤਾਂ ਪਤਾ ਨਹੀਂ ਹੈ, ਅਸੀਂ ਉਸ ਨਿਰੰਕਾਰ ਦੇ ਪ੍ਰੋਸੈਸ ਨੂੰ ਕੀ ਜਾਣ ਸਕਦੇ ਹਾਂ ਕਿ ਉਹ ਕਿਸ ਪ੍ਰੋਸੈਸ ਨੂੰ ਫੋਲੋ ਕਰਨ ਤੇ ਮਿਹਰ ਕਰਦਾ ਹੈ। ਗੁਰੂ ਸਾਹਿਬਾਂ ਦੀ ਕਿਰਪਾ ਨਾਲ ਦਾਸ ਨੇ ਦੇਖਿਆ ਹੈ ਕਿ ਬਹੁਤ ਪ੍ਰਚਾਰਕ ਤਾਂ ਨਿੰਦਕਾਂ ਦੇ ਸਵਾਲਾਂ ਦੇ ਜਵਾਬ ਦੇਣ ਤੇ ਹੀ ਸਾਰਾ ਜ਼ੋਰ ਲਗਾਉਂਦੇ ਰਹਿੰਦੇ ਹਨ, ਪਰ ਕੋਈ ਨਿੰਦਕਾਂ ਨੂੰ ਸਵਾਲ ਨਹੀਂ ਕਰਦਾ, ਜਿਸ ਨਾਲ ਇਹ ਤਾਂ ਪਤਾ ਲੱਗੇ ਕਿ ਨਿੰਦਕਾਂ ਦਾ ਦਿਮਾਗ ਪੂਰਾ ਠੀਕ ਠਾਕ ਕੰਮ ਵੀ ਕਰਦਾ ਹੈ ਜਾਂ ਕਿਤੇ ਉਹ। ਬਾਕੀ ਤੁਸੀਂ ਆਪੇ ਹੀ ਸਮਝ ਲਿਓ ਮੈਂ ਕੀ ਕਹਿਣਾ ਚਾਹੁੰਦਾ ਹਾਂ। ਜੇ ਤੁਸੀਂ ਰੱਬ ਨੂੰ ਖੁਸ਼ ਕਰਨਾ ਹੈ, ਪਾਠ ਕਰਨ ਦਾ ਪੂਰਾ ਫਲ ਲੈਣਾ ਹੈ, ਤਾਂ ਤੁਹਾਨੂੰ ਪੂਰੀ ਸਹੀ ਮਰਿਆਦਾ ਤੇ ਚੱਲਣਾ ਪਵੇਗਾ। ਸਭ ਤੋਂ ਪਹਿਲਾਂ ਉੱਠ ਕੇ ਕੇਸੀ ਇਸ਼ਨਾਨ ਕਰੋ, ਨਾਲ ਹੀ ਦਾਤਣ ਜਾਂ ਬਰੱਸ਼ ਵੀ ਕਰੋ। ਤੁਹਾਡੇ ਮੂੰਹ ਵਿੱਚੋਂ ਸਮੈਲ ਨਹੀਂ ਆਉਣੀ ਚਾਹੀਦੀ। ਫਿਰ ਧੋਤੇ ਹੋਏ ਸੁੱਚੇ ਵਸਤਰ ਪਾਉਣੇ ਹਨ, ਜਾਂ ਤੁਸੀਂ ਦਾਸ ਵਾਲਾ ਤਰੀਕਾ ਅਪਣਾ ਲਓ।
ਤੁਸੀਂ ਪਾਠ ਕਰਨ ਲਈ ਕੁੜਤਾ ਪਜਾਮਾ ਪੱਕਾ ਹੀ ਰੱਖ ਲਓ। ਜਦੋਂ ਇਸ਼ਨਾਨ ਕੀਤਾ ਤਾਂ ਉਦੋਂ ਉਹੀ ਕੁੜਤਾ ਪਜਾਮਾ ਪਾ ਲਓ। ਪਾਠ ਕਰਨ ਤੋਂ ਬਾਅਦ ਉਸੇ ਸਮੇਂ ਉਸ ਕੁੜਤੇ ਪਜਾਮੇ ਨੂੰ ਉਤਾਰ ਕੇ ਅਲਮਾਰੀ ਵਿੱਚ ਰੱਖ ਦਵੋ, ਫਿਰ ਦੂਸਰੇ ਕੱਪੜੇ ਪਾ ਲਵੋ। ਇਹ ਇਸ ਲਈ ਦੱਸ ਰਿਹਾ ਹਾਂ ਕਿਉਂਕਿ ਕਈ ਵਾਰ ਹਰ ਰੋਜ਼ ਧੋਤੇ ਹੋਏ ਸੁੱਚੇ ਵਸਤਰ ਨਹੀਂ ਮਿਲਦੇ। ਇਸ ਤਰ੍ਹਾਂ ਦੋ ਤਿੰਨ ਦਿਨ ਉਹੀ ਕੁੜਤਾ ਪਜਾਮਾ ਪਾ ਕੇ ਪਾਠ ਕਰ ਲਵੋ। ਸਿਰ ਤੇ ਜੋ ਪੱਗ ਜਾਂ ਪਰਨਾ ਬੰਨ੍ਹਣਾ ਹੈ, ਉਹ ਵੀ ਸੁੱਚਾ ਹੋਣਾ ਚਾਹੀਦਾ ਹੈ, ਉਹ ਵੀ ਅਲੱਗ ਹੀ ਰੱਖ ਲਵੋ। ਗਾਤਰਾ ਤੇ ਕੰਘਾ ਹਰ ਰੋਜ਼ ਧੋ ਕੇ ਪਾਓ ਜਾਂ ਦੋ ਗਾਤਰੇ ਤੇ ਦੋ ਕੰਘੇ ਰੱਖ ਲਓ। ਇੱਕ ਗਾਤਰਾ ਤੇ ਕੰਘਾ ਪਾਠ ਕਰਨ ਲੱਗੇ ਪਾ ਲਵੋ। ਪਾਠ ਕਰਨ ਤੋਂ ਬਾਅਦ ਉਸੇ ਸਮੇਂ ਗਾਤਰਾ ਕੰਘਾ ਵੀ ਉਤਾਰ ਕੇ ਅਲਮਾਰੀ ਵਿੱਚ ਰੱਖ ਦਵੋ, ਨਾਲ ਹੀ ਦੂਸਰਾ ਗਾਤਰਾ ਤੇ ਕੰਘਾ ਪਾ ਲਵੋ। ਕਈ ਕਹਿੰਦੇ ਹਨ ਕਿ ਗਾਤਰਾ ਕੰਘਾ ਕਦੇ ਸਰੀਰ ਤੋਂ ਅਲੱਗ ਨਹੀਂ ਕਰਨੇ ਚਾਹੀਦੇ, ਨਾ ਉਤਾਰਨੇ ਚਾਹੀਦੇ ਹਨ। ਪਰ ਜਦੋਂ ਆਪਾਂ ਮੈਦਾਨ ਜਾਂਦੇ ਹਾਂ, ਭਾਵ ਦੋ ਨੰਬਰ ਜਾਂਦੇ ਹਾਂ, ਉਸ ਸਮੇਂ ਉਹ ਗਾਤਰਾ ਤੇ ਕੰਘਾ ਵੀ ਜੂਠੇ ਹੋ ਜਾਂਦੇ ਹਨ। ਜੇ ਤੁਸੀਂ ਗਾਤਰਾ ਤੇ ਕੰਘਾ ਮੈਦਾਨ ਵਿੱਚ ਪਾ ਕੇ ਜਾਂਦੇ ਹੋ ਤਾਂ ਉਸ ਨੂੰ ਇਸ਼ਨਾਨ ਕਰਨ ਲੱਗੇ ਨਾਲ ਹੀ ਧੋ ਲਵੋ। ਕਈ ਲੋਕ ਗਾਤਰੇ ਨੂੰ ਸਿਰ ਤੇ ਬੰਨ੍ਹ ਲੈਂਦੇ ਹਨ, ਪਰ ਉਸ ਨੂੰ ਧੋਂਦੇ ਨਹੀਂ, ਨਾ ਹੀ ਉਹ ਸਿਰ ਵਿੱਚ ਪਾਣੀ ਪਾਉਂਦੇ ਹਨ। ਇਸ ਤਰ੍ਹਾਂ ਪੂਰੀ ਸੁੱਚਮਤਾ ਨਹੀਂ ਹੁੰਦੀ। ਜਾਂ ਫਿਰ ਗਾਤਰਾ ਤੇ ਕੰਘਾ ਉਤਾਰ ਕੇ ਫੇਰ ਮੈਦਾਨ ਜਾਓ, ਜਾਂ ਫਿਰ ਗਾਤਰੇ ਤੇ ਕੰਘੇ ਨੂੰ ਇਸ਼ਨਾਨ ਕਰਦੇ ਹੋਏ ਨਾਲ ਹੀ ਧੋ ਲਵੋ। ਹੁਣ ਕਈ ਕਹਿਣਗੇ ਕਿ ਅਸੀਂ ਤਾਂ ਇਹੀ ਕੁਝ ਕਰਦੇ ਰਹਿ ਜਾਵਾਂਗੇ, ਕਦੇ ਕੱਪੜੇ ਪਾ ਲਵੋ, ਕਦੇ ਕੱਪੜੇ ਲਾਹ ਦਵੋ, ਕਦੇ ਗਾਤਰਾ ਲਾਹ ਦਵੋ, ਕਦੇ ਪਾ ਲਵੋ, ਕਦੇ ਪੱਗ ਬੰਨ੍ਹ ਲਓ, ਕਦੇ ਪੱਗ ਲਾਹ ਦਵੋ। ਪਰ ਦਾਸ ਤੁਹਾਨੂੰ ਇਹ ਗੱਲ ਗਰੰਟੀ ਨਾਲ ਦੱਸਦਾ ਹੈ ਕਿ ਜੇ ਤੁਸੀਂ ਇਹ ਸਭ ਕੁਝ ਕਰਨ ਤੇ ਥੋੜ੍ਹਾ ਸਮਾਂ ਲਗਾਉਣ ਲੱਗ ਜਾਓ ਤਾਂ ਤੁਹਾਨੂੰ ਡਾਕਟਰ ਕੋਲ ਜਾ ਕੇ ਦਵਾਈਆਂ ਲੈਣ ਲਈ ਸਮਾਂ ਨਹੀਂ ਲਗਾਉਣਾ ਪਵੇਗਾ, ਤੁਹਾਨੂੰ ਕੋਰਟ ਕਚਹਿਰੀਆਂ ਵਿੱਚ ਸਮਾਂ ਨਹੀਂ ਲਗਾਉਣਾ ਪਵੇਗਾ, ਤੁਹਾਨੂੰ ਕਿਸੇ ਕੰਮ ਲਈ ਲੋਕਾਂ ਦੇ ਕੋਲ ਬੈਠ ਕੇ ਮਿੰਨਤਾਂ ਕਰਨ ਵਿੱਚ ਸਮਾਂ ਨਹੀਂ ਲਗਾਉਣਾ ਪਵੇਗਾ। ਕਿਉਂਕਿ ਜਦੋਂ ਪੂਰੀ ਸੁੱਚਮਤਾ ਤੇ ਮਰਿਆਦਾ ਦੇ ਨਾਲ ਅਸੀਂ ਪਾਠ ਕਰਦੇ ਹਾਂ ਤਾਂ ਗੁਰੂ ਸਾਹਿਬਾਂ ਦੇ ਸਿੰਘ ਸ਼ਹੀਦ ਦੇਵਤੇ ਆਪ ਸਭ ਕੰਮ ਰਾਸ ਕਰਦੇ ਹਨ, ਸਾਰੀਆਂ ਰੁਕਾਵਟਾਂ ਪਾਸੇ ਹੋ ਜਾਂਦੀਆਂ ਹਨ, ਗੁਰੂ ਸਾਹਿਬਾਂ ਦੀ ਪੂਰੀ ਮਿਹਰ ਵਰਤਦੀ ਹੈ। ਜਿਸ ਨੂੰ ਵਿਸ਼ਵਾਸ ਨਹੀਂ ਹੈ ਤਾਂ ਉਹ ਕਰਕੇ ਦੇਖ ਲਵੇ।
ਦਾਸ ਦਾ ਇਹ ਆਪਣਾ ਤਜਰਬਾ ਹੈ। ਸਿਰਫ ਦੋ ਚਾਰ ਦਿਨ ਔਖਾ ਲੱਗਦਾ ਹੈ, ਫਿਰ ਆਪੇ ਹੀ ਸਪੀਡ ਬਣ ਜਾਂਦੀ ਹੈ। ਪਾਠ ਜਾਂ ਨਿਤਨੇਮ ਹਮੇਸ਼ਾ ਨੀਚੇ ਬੈਠ ਕੇ ਹੀ ਕਰਨਾ ਚਾਹੀਦਾ ਹੈ। ਤੁਸੀਂ ਫਰਸ਼ ਤੇ ਕੋਈ ਦਰੀ, ਕੱਪੜਾ ਜਾਂ ਪਤਲੀ ਗੱਦੀ ਰੱਖ ਕੇ ਬੈਠ ਸਕਦੇ ਹੋ। ਕਈ ਲੋਕ ਬੈੱਡ ਜਾਂ ਸੋਫੇ ਤੇ ਬੈਠ ਕੇ ਹੀ ਪਾਠ ਕਰ ਲੈਂਦੇ ਹਨ, ਪਰ ਇਸ ਨਾਲ ਪਾਠ ਕਰਨ ਦਾ ਜੋ ਫਲ ਮਿਲਦਾ ਹੈ, ਉਸ ਵਿੱਚ ਜ਼ਮੀਨ ਆਸਮਾਨ ਦਾ ਫਰਕ ਪੈ ਜਾਂਦਾ ਹੈ। ਜੇ ਤੁਸੀਂ ਨੀਚੇ ਬੈਠ ਕੇ ਪਾਠ ਕਰਦੇ ਹੋ ਤਾਂ ਉਸ ਦਾ ਸੌ ਗੁਣਾ ਫਲ ਮਿਲਦਾ ਹੈ। ਜੇ ਤੁਸੀਂ ਬੈੱਡ ਜਾਂ ਸੋਫੇ ਤੇ ਬੈਠ ਕੇ ਪਾਠ ਕਰਦੇ ਹੋ ਤਾਂ ਪਾਠ ਕਰਨ ਦਾ ਫਲ ਕੇਵਲ ਦਸ ਗੁਣਾ ਹੀ ਮਿਲਦਾ ਹੈ। ਹੁਣ ਕਈਆਂ ਨੂੰ ਇਸ ਗੱਲ ਤੇ ਵਿਸ਼ਵਾਸ ਨਹੀਂ ਆਉਣਾ, ਪਰ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹਾਂ, ਇਹ ਸਭ ਗੱਲਾਂ ਬਹੁਤ ਛੋਟੀਆਂ ਹਨ, ਪਰ ਇਸ ਦਾ ਪ੍ਰਭਾਵ ਬਹੁਤ ਵੱਡਾ ਪੈਂਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ ਤਾਂ ਉਸ ਸਮੇਂ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਲੰਗ ਤੇ ਵਿਰਾਜਮਾਨ ਕੀਤਾ ਤੇ ਆਪ ਗੁਰੂ ਸਾਹਿਬ ਚੱਦਰ ਵਿਛਾ ਕੇ ਨੀਚੇ ਬੈਠੇ। ਇਹ ਸਾਰਾ ਕੁਝ ਗੁਰੂ ਸਾਹਿਬਾਂ ਨੇ ਪੂਰਨੇ ਪਾ ਕੇ ਦੱਸਿਆ ਹੈ ਕਿ ਕਿਵੇਂ ਬਾਣੀ ਪੜ੍ਹਨ ਲੱਗੇ, ਬਾਣੀ ਸੁਣਨ ਲੱਗੇ ਬਾਣੀ ਦਾ ਆਦਰ ਸਤਿਕਾਰ ਕਰਨਾ ਹੈ। ਭਾਵੇਂ ਉਸ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਨਹੀਂ ਦਿੱਤੀ ਸੀ, ਗੱਦੀ ਗੁਰੂ ਅਰਜਨ ਦੇਵ ਜੀ ਦੇ ਕੋਲ ਸੀ, ਪਰ ਫੇਰ ਵੀ ਐਨੀ ਨਿਮਰਤਾ ਗੁਰੂ ਸਾਹਿਬਾਂ ਨੇ ਦਿਖਾਈ। ਹੁਣ ਇੱਕ ਗੱਲ ਸੋਚੋ ਕਿ ਜੇ ਮੰਨ ਲਵੋ ਗੁਰੂ ਸਾਹਿਬ ਪ੍ਰਤੱਖ ਤੁਹਾਡੇ ਸਾਹਮਣੇ ਪਾਠ ਕਰਦੇ ਹੋਏ ਪ੍ਰਗਟ ਹੋ ਜਾਣ, ਤਾਂ ਕੀ ਤੁਸੀਂ ਸੋਫੇ ਜਾਂ ਬੈੱਡ ਤੇ ਹੀ ਬੈਠੇ ਰਹੋਗੇ ਜਾਂ ਤੁਸੀਂ ਫਟਾਫਟ ਉੱਠ ਕੇ ਮੱਥਾ ਟੇਕੋਗੇ? ਕੀ ਫੇਰ ਤੁਸੀਂ ਗੁਰੂ ਸਾਹਿਬਾਂ ਦੇ ਸਾਹਮਣੇ ਵਾਪਸ ਬੈੱਡ ਜਾਂ ਸੋਫੇ ਤੇ ਬੈਠ ਜਾਓਗੇ, ਜਾਂ ਤੁਸੀਂ ਹੱਥ ਜੋੜ ਕੇ ਗੁਰੂ ਸਾਹਿਬਾਂ ਨੂੰ ਬੈਠਣ ਲਈ ਕਹੋਗੇ? ਇਸ ਨੂੰ ਆਪਾਂ ਕਹਿੰਦੇ ਹਾਂ ਆਦਰ ਸਤਿਕਾਰ ਕਰਨਾ। ਜੇ ਕੋਈ ਘਰ ਵਿੱਚ ਵੱਡੇ ਅਹੁਦੇ ਵਾਲਾ ਬੰਦਾ ਹੀ ਆ ਜਾਵੇ ਤਾਂ ਵੀ ਆਪਾਂ ਉਸ ਨੂੰ ਬਿਠਾ ਕੇ ਆਪ ਉਸਦੇ ਕੋਲ ਖੜ੍ਹੇ ਹੀ ਰਹਿੰਦੇ ਹਾਂ। ਇਸ ਲਈ ਹਮੇਸ਼ਾ ਨੀਚੇ ਬੈਠ ਕੇ ਪਾਠ ਕਰੋ। ਪਤਾ ਨਹੀਂ ਕਦੋਂ ਗੁਰੂ ਸਾਹਿਬ ਸਾਡੇ ਸਾਹਮਣੇ ਪ੍ਰਗਟ ਹੋ ਜਾਣ। ਇਸ ਲਈ ਪਹਿਲਾਂ ਹੀ ਸਾਵਧਾਨ ਰਹੋ ਤੇ ਤਿਆਰੀ ਰੱਖੋ। ਜੇ ਮਨ ਵਿੱਚ ਇਸ ਤਰ੍ਹਾਂ ਦੀ ਭਾਵਨਾ ਹੋਵੇਗੀ ਤਾਂ ਹੀ ਗੁਰੂ ਸਾਹਿਬ ਦਰਸ਼ਨ ਦੇਣਗੇ, ਕਿਉਂਕਿ ਭਾਵਨਾ ਹੀ ਸਭ ਤੋਂ ਵੱਡੀ ਭਗਤੀ ਹੈ। ਪਰ ਜੇ ਕਿਸੇ ਨੂੰ ਕੋਈ ਸਰੀਰਕ ਤਕਲੀਫ ਹੈ, ਕੋਈ ਜ਼ਿਆਦਾ ਬਜ਼ੁਰਗ ਹੈ, ਉਹ ਨੀਚੇ ਬੈਠ ਕੇ ਪਾਠ ਨਹੀਂ ਕਰ ਸਕਦਾ, ਤਾਂ ਕੋਈ ਗੱਲ ਨਹੀਂ ਹੈ, ਉਹ ਉੱਪਰ ਹੀ ਬੈਠ ਕੇ ਪਾਠ ਕਰ ਸਕਦੇ ਹਨ, ਪਰ ਪਾਠ ਜ਼ਰੂਰ ਕਰਨਾ ਹੈ। ਜੇ ਕੋਈ ਬਿਮਾਰ ਹੈ, ਉਸ ਕੋਲੋਂ ਉੱਠ ਬੈਠ ਨਹੀਂ ਹੁੰਦਾ, ਨਾ ਹੀ ਉਹ ਇਸ਼ਨਾਨ ਕਰ ਸਕਦਾ ਹੈ, ਤਾਂ ਉਹ ਮੰਜੇ ਉੱਪਰ ਪਿਆ ਹੀ ਮਾਲਾ ਨਾਲ ਵਾਹਿਗੁਰੂ ਵਾਹਿਗੁਰੂ ਜਾਂ ਪਹਿਲੀ ਪੌੜੀ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ ਕਰ ਸਕਦਾ ਹੈ। ਉਸ ਨੂੰ ਖੁੱਲ੍ਹੀ ਛੂਟ ਹੈ। ਪਰ ਜੋ ਬੰਦਾ ਜਾਣ ਬੁੱਝ ਕੇ ਚਲਾਕੀਆਂ ਕਰਦਾ ਹੈ ਤੇ ਕਹਿੰਦਾ ਹੈ ਕਿ ਮੇਰੇ ਤੋਂ ਇਸ਼ਨਾਨ ਨਹੀਂ ਕਰ ਹੁੰਦਾ, ਮੈਂ ਠੀਕ ਨਹੀਂ ਹਾਂ, ਮੈਂ ਮੰਜੇ ਤੇ ਪਿਆ ਹੀ ਵਾਹਿਗੁਰੂ ਵਾਹਿਗੁਰੂ ਕਰ ਲੈਂਦਾ ਹਾਂ, ਇਸ ਤਰ੍ਹਾਂ ਦੀਆਂ ਚੁਸਤੀਆਂ ਚਲਾਕੀਆਂ ਕਰਨ ਵਾਲਾ ਬੰਦਾ ਸੱਚਮੁੱਚ ਹੀ ਬਿਮਾਰ ਹੋ ਜਾਂਦਾ ਹੈ। ਇਹ ਦਾਸ ਨੇ ਅੱਖੀਂ ਦੇਖਿਆ ਹੈ। ਕਈ ਲੋਕ ਜੇ ਥੋੜ੍ਹਾ ਜਿਹਾ ਜ਼ੁਕਾਮ ਹੀ ਹੋਇਆ ਹੋਵੇ ਤਾਂ ਵੀ ਇਸ਼ਨਾਨ ਨਹੀਂ ਕਰਦੇ ਤੇ ਨਿਤਨੇਮ ਨਹੀਂ ਕਰਦੇ। ਗੁਰੂ ਸਾਹਿਬ ਇਹਨਾਂ ਸਭ ਗੱਲਾਂ ਨੂੰ ਜਾਣਦੇ ਹਨ। ਜੇ ਹੋ ਸਕੇ ਤਾਂ ਇੱਕ ਅਲੱਗ ਕਮਰਾ ਬਣਾ ਕੇ ਉਸ ਕਮਰੇ ਵਿੱਚ ਵਧੀਆ ਪਲੰਗ ਲਗਾ ਕੇ ਉੱਪਰ ਗੱਦਾ ਵਿਛਾ ਕੇ ਵਧੀਆ ਵਿਛਾਈ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਰੱਖ ਕੇ ਉਸ ਦੇ ਸਾਹਮਣੇ ਬੈਠ ਕੇ ਪਾਠ ਕਰੋ ਤੇ ਇਸ ਤਰ੍ਹਾਂ ਸਮਝੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਸੱਚਮੁੱਚ ਪਲੰਗ ਤੇ ਬੈਠੇ ਹਨ। ਹਰ ਰੋਜ਼ ਉਸ ਸਰੂਪ ਦੇ ਸਾਹਮਣੇ ਬੈਠ ਕੇ ਹੀ ਪਾਠ ਕਰੋ, ਫੇਰ ਦੇਖੋ ਕਿਵੇਂ ਮਿਹਰ ਹੁੰਦੀ। ਜੇ ਗੁਰੂ ਸਾਹਿਬਾਂ ਦੀ ਹੋਰ ਜ਼ਿਆਦਾ ਮਿਹਰ ਚਾਹੁੰਦੇ ਹੋ ਤਾਂ ਤਿੰਨੋਂ ਟਾਈਮ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦੇ ਅੱਗੇ ਪ੍ਰਸ਼ਾਦੇ ਦਾ ਥਾਲ ਰੱਖ ਕੇ ਭੋਗ ਲਗਵਾਓ। ਉਸ ਕਮਰੇ ਵਿੱਚ ਕੇਸੀ ਇਸ਼ਨਾਨ ਕਰੇ ਤੋਂ ਬਿਨਾਂ ਕੋਈ ਨਾ ਜਾਵੇ। ਕਮਰੇ ਵਿੱਚ ਪੱਖਾ, ਕੂਲਰ, ਏਸੀ ਵੀ ਲਗਾਓ। ਉੱਥੇ ਇਸ ਤਰ੍ਹਾਂ ਸਮਝੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਪ੍ਰਤੱਖ ਤੁਹਾਡੇ ਘਰ ਵਿੱਚ ਰਹਿੰਦੇ ਹਨ। ਪਾਠ ਕਰਨ ਲੱਗੇ ਧੂਫ ਜੋਤ ਜ਼ਰੂਰ ਲਗਾਓ। ਦੇਸੀ ਘਿਓ ਦੀ ਜੋਤ ਲਗਾਉਣ ਤੇ ਸਿੰਘਾਂ ਸ਼ਹੀਦਾਂ ਦਾ ਪਹਿਰਾ ਹੋ ਜਾਂਦਾ ਹੈ, ਕਿਉਂਕਿ ਜੋਤ ਦੀ ਖੁਸ਼ਬੂ ਸ਼ਹੀਦ ਸਿੰਘਾਂ ਦੀ ਖੁਰਾਕ ਹੈ। ਜੋਤ ਦੀ ਖੁਸ਼ਬੂ ਸ਼ਹੀਦ ਸਿੰਘਾਂ ਨੂੰ ਬਹੁਤ ਚੰਗੀ ਲੱਗਦੀ ਹੈ। ਜੋਤ ਲਗਾਉਣ ਨਾਲ ਮਾੜੀਆਂ ਚੀਜ਼ਾਂ ਭੱਜ ਜਾਂਦੀਆਂ ਹਨ। ਜਦੋਂ ਇਸ ਤਰ੍ਹਾਂ ਕਰੋਗੇ ਤਾਂ ਸਿੰਘ ਸ਼ਹੀਦ ਦੇਵਤੇ ਪੱਕੇ ਹੀ ਤੁਹਾਡੇ ਉਸ ਕਮਰੇ ਵਿੱਚ ਰਹਿਣ ਲੱਗ ਜਾਣਗੇ। ਇਸ ਨੂੰ ਕਹਿੰਦੇ ਹਨ ਕਿ ਘਰ ਵਿੱਚ ਸਿੰਘਾਂ ਸ਼ਹੀਦਾਂ ਦਾ ਪਹਿਰਾ ਲੱਗ ਗਿਆ ਹੈ। ਜਿਹੜਾ ਵੀ ਕੋਈ ਬੰਦਾ ਉਸ ਕਮਰੇ ਵਿੱਚ ਜਾਂਦਾ ਹੈ, ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਇੱਥੇ ਕੋਈ ਸ਼ਕਤੀ ਹੈ। ਉਸ ਕਮਰੇ ਵਿੱਚ ਬੈਠ ਕੇ ਪਾਠ ਕਰਕੇ ਮਨ ਨੂੰ ਬਹੁਤ ਹੀ ਜ਼ਿਆਦਾ ਸ਼ਾਂਤੀ ਆਉਂਦੀ ਹੈ। ਜਿਹੜੀ ਮਨ ਨੂੰ ਕਲਪਣਾ ਤੜਫਣਾ ਲੱਗੀ ਹੁੰਦੀ ਹੈ, ਉਹ ਬਿਲਕੁਲ ਸ਼ਾਂਤ ਹੋ ਜਾਂਦੀ ਹੈ। ਇਹ ਗੱਲਾਂ ਤੁਹਾਨੂੰ ਕਿਸੇ ਕਿਤਾਬ ਵਿੱਚ ਲਿਖੀਆਂ ਹੋਈਆਂ ਨਹੀਂ ਮਿਲਣਗੀਆਂ। ਇਹ ਪ੍ਰੈਕਟੀਕਲ ਗੱਲਾਂ ਹਨ। ਇਹ ਅਸਲੀ ਦਰਗਾਹੀ ਮਰਿਆਦਾ ਹੈ। ਇਹ ਐਵੇਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਨਹੀਂ ਹਨ ਕਿ ਵਾਰੇ ਨਿਆਰੇ ਹੋ ਜਾਣਗੇ, ਖਜ਼ਾਨੇ ਭਰਪੂਰ ਹੋ ਜਾਣਗੇ, ਮਾਇਆ ਦੇ ਗੱਫੇ ਮਿਲ ਜਾਣਗੇ। ਜਦੋਂ ਤੱਕ ਅਸੀਂ ਪੂਰੀ ਮਰਿਆਦਾ ਤੇ ਨਹੀਂ ਚੱਲਦੇ, ਉਦੋਂ ਤੱਕ ਪੂਰੀ ਮਿਹਰ ਨਹੀਂ ਹੁੰਦੀ। ਤੁਸੀਂ ਕਿਸੇ ਨੂੰ ਵੀ ਦੇਖ ਲਵੋ, ਜੇ ਕਿਸੇ ਕੋਲ ਮਾਇਆ ਬਹੁਤ ਜ਼ਿਆਦਾ ਹੈ ਤਾਂ ਉਸ ਨੂੰ ਹੋਰ ਦੁੱਖ ਤਕਲੀਫਾਂ ਨੇ ਘੇਰਿਆ ਹੋਇਆ ਹੈ। ਜਾਂ ਤਾਂ ਉਹ ਬਿਮਾਰ ਹੈ ਜਾਂ ਉਸਦੇ ਘਰ ਬੱਚਾ ਹੀ ਨਹੀਂ ਹੈ। ਜੇ ਬੱਚਾ ਹੈ ਤਾਂ ਉਹ ਨਾਲਾਇਕ ਹੈ। ਕਿਸੇ ਦੇ ਘਰ ਲੜਾਈ ਝਗੜਾ ਬਹੁਤ ਹੈ, ਕਿਸੇ ਦੇ ਘਰ ਵਿੱਚ ਕੋਈ ਕਮੀ ਹੈ, ਕਿਸੇ ਦੇ ਘਰ ਵਿੱਚ ਕੋਈ ਕਮੀ ਹੈ। ਕੱਲੀ ਮਾਇਆ ਮਿਲਣ ਨਾਲ ਹੀ ਬੰਦਾ ਸੁਖੀ ਨਹੀਂ ਹੋ ਜਾਂਦਾ। ਕਹਿਣ ਤੋਂ ਭਾਵ ਜੇ ਸਾਰੇ ਸੁੱਖ ਲੈਣੇ ਚਾਹੁੰਦੇ ਹੋ ਤਾਂ ਮਰਿਆਦਾ ਤੇ ਚੱਲੋ। ਜੇ ਪਾਠ ਕਰਨ ਤੋਂ ਪਹਿਲਾਂ ਕਿਸੇ ਨੂੰ ਜ਼ਿਆਦਾ ਭੁੱਖ ਲੱਗਦੀ ਹੈ ਤਾਂ ਉਹ ਕੁਝ ਖਾ ਪੀ ਸਕਦਾ ਹੈ, ਕਿਉਂਕਿ ਜੇ ਭੁੱਖ ਲੱਗੀ ਹੋਵੇ ਤਾਂ ਪਾਠ ਕਰਨ ਲੱਗੇ ਬੰਦੇ ਦਾ ਮਨ ਨਹੀਂ ਟਿਕਦਾ। ਵਾਰ-ਵਾਰ ਬੰਦੇ ਨੂੰ ਭੁੱਖ ਤੰਗ ਕਰਦੀ ਰਹਿੰਦੀ ਹੈ। ਬੰਦਾ ਪਾਠ ਕਰਦਾ ਹੋਇਆ ਇਹੀ ਸੋਚਦਾ ਰਹਿੰਦਾ ਹੈ ਕਿ ਕਦੋਂ ਫਟਾਫਟ ਪਾਠ ਕਰਕੇ ਉੱਠਾਂ ਤੇ ਕੁਝ ਖਾਵਾਂ ਪੀਵਾਂ। ਇਸ ਲਈ ਪਹਿਲਾਂ ਹੀ ਭੁੱਖ ਨੂੰ ਸ਼ਾਂਤ ਕਰ ਲਵੋ। ਚਾਹ, ਬਿਸਕੁਟ ਜਾਂ ਕੋਈ ਫਲ ਫਰੂਟ ਖਾ ਲਵੋ। ਪ੍ਰਸ਼ਾਦਾ ਪਾਠ ਕਰਕੇ ਹੀ ਛਕਣਾ ਚਾਹੀਦਾ ਹੈ। ਜੇ ਕੋਈ ਬੰਦਾ ਇਸ ਮਰਿਆਦਾ ਨਾਲ ਨਹੀਂ ਪਾਠ ਕਰ ਸਕਦਾ, ਨਾ ਉਸ ਕੋਲ ਅਲੱਗ ਕਮਰਾ ਹੈ, ਨਾ ਉਸ ਕੋਲ ਕੋਈ ਹੋਰ ਸਾਧਨ ਹੈ, ਤਾਂ ਉਹ ਜਿਹੋ ਜਿਹੀ ਮਰਜ਼ੀ ਸਥਿਤੀ ਵਿੱਚ ਹੈ, ਪਰ ਉਹ ਇਸ਼ਨਾਨ ਕਰਕੇ ਨੀਚੇ ਬੈਠ ਕੇ ਪਾਠ ਜ਼ਰੂਰ ਕਰੇ, ਕਿਉਂਕਿ ਇੱਕ ਦਿਨ ਸਾਡੀ ਵੀ ਇਹੋ ਜਿਹੀ ਸਥਿਤੀ ਸੀ, ਪਰ ਅਸੀਂ ਪਾਠ ਕਰਦੇ ਰਹੇ। ਹੌਲੀ ਹੌਲੀ ਗੁਰੂ ਸਾਹਿਬ ਬੰਦੇ ਨੂੰ ਉਸ ਨਰਕ ਵਿੱਚੋਂ ਕੱਢ ਲੈਂਦੇ ਹਨ।
ਅੱਜ ਅਸੀਂ ਜਿਸ ਘਰ ਵਿੱਚ ਰਹਿੰਦੇ ਹਾਂ, ਉੱਥੇ ਗੁਰੂ ਸਾਹਿਬਾਂ ਦਾ ਅਲੱਗ ਕਮਰਾ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਸ ਕਮਰੇ ਵਿੱਚ ਵਿਰਾਜਮਾਨ ਹਨ। ਸਾਡਾ ਸਾਰਾ ਪਰਿਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦਾ ਹੈ। ਜਿਵੇਂ nanaksar ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕੀਤੀ ਜਾਂਦੀ ਹੈ, ਉਹੀ ਮਰਿਆਦਾ ਨਾਲ ਅਸੀਂ ਗੁਰੂ ਸਾਹਿਬਾਂ ਦੀ ਸੇਵਾ ਕਰਦੇ ਹਾਂ। ਜੋ ਸੁੱਖ ਇਹ ਸੇਵਾ ਕਰਕੇ ਮਿਲਦਾ ਹੈ, ਉਹ ਸੁੱਖ ਦੁਨੀਆ ਦੀ ਕੋਈ ਵੀ ਹੋਰ ਚੀਜ਼ ਨਹੀਂ ਦੇ ਸਕਦੀ। ਸਾਧ ਸੰਗਤ ਜੀ, ਤੁਸੀਂ ਵੀ ਇਹ ਕਰਕੇ ਦੇਖੋ, ਦੁਨੀਆ ਦੇ ਪਿੱਛੇ ਨਾ ਲੱਗੋ, ਗੁਰੂ ਸਾਹਿਬਾਂ ਦੇ ਪਿੱਛੇ ਲੱਗੋ, ਫੇਰ ਸਾਡਾ ਲੋਕ ਤੇ ਪਰਲੋਕ ਸੁਖੀ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।